ਹੋ ਨੀ ਯਾਰ ਤੇਰਾ ਡਬਈ ਨੂੰ ਹੈ ਲਾ ਗਿਆ ਉਡਾਰੀਆਂ, ਹਾਏ ਟੁੱਟ ਗਈਆਂ ਆਸ ਤੇ ਉਮੀਦਾਂ ਹੁਣ ਸਾਰੀਆਂ। ਨੀ ਹੱਡ ਹੱਡ ਦੁਖਦਾ ਕੁੜੇ, ਹਾਏ ਤੱਕਿਆ ਨੀ ਜਾਂਦਾ ਸਾਤੋਂ ਮੂੰਹ। Ni yaar tera aukha ballie, ਹਾਏ ਲੈਂਦੀ ਤਾਂ ਨਜ਼ਾਰੇ ਕੁੜੇ ਤੂੰ। Ni yaar tera aukha ballie, ਹਾਏ ਲੈਂਦੀ ਤਾਂ ਨਜ਼ਾਰੇ ਕੁੜੇ ਤੂੰ। ਹੋ ਫੋਰਮੈਨਾਂ ਕੋਲੋਂ ਹੋਇਆ ਜਾਂਦਾ ਨੀ ਓ ਦੂਰ ਏ, ਹਾਏ ਬੇਲਚਾ ਚਲਾ ਕੇ ਹੋਇਆ ਰਹਿੰਦਾ ਚੂਰੋ ਚੂਰ ਏ। ਨੀ ਫੋਰਮੈਨਾਂ ਕੋਲੋਂ ਹੋਇਆ ਜਾਂਦਾ ਨੀ ਓ ਦੂਰ ਏ, ਬੇਲਚਾ ਚਲਾ ਕੇ ਹੋਇਆ ਰਹਿੰਦਾ ਚੂਰੋ ਚੂਰ ਏ। ਤੂੰ ਕਹਿੰਦੀ ਕੁੜੇ ਫੋਨ ਨਾ ਕਰੇ, ਨੀ ਸਾਡੇ ਸਿਰਕੇ ਨਾ ਸਿਰ ਉਤੋਂ ਜੂੰ। Ni yaar tera aukha ballie, ਹਾਏ ਲੈਂਦੀ ਤਾਂ ਨਜ਼ਾਰੇ ਕੁੜੇ ਤੂੰ। Ni yaar tera aukha ballie, ਹਾਏ ਲੈਂਦੀ ਤਾਂ ਨਜ਼ਾਰੇ ਕੁੜੇ ਤੂੰ। ਹੋ ਆਰੀਆਂ ਯਾਰੀਆਂ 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 ਯਾਰੀਆਂ, ਤੂੰ ਦਿਲ ਵਾਲੀ ਗੱਲ ਜੀ ਕਰੇ, ਤੂੰ ਦਿਲ ਵਾਲੀ ਗੱਲ ਜੀ ਕਰੇ, ਸਾਤੋਂ ਲੱਗਣ ਨਾ ਇੱਥੇ ਹੈ ਦਿਹਾੜੀਆਂ। ਤੂੰ ਦਿਲ ਵਾਲੀ ਗੱਲ ਜੀ ਕਰੇ, ਸਾਤੋਂ ਲੱਗਣ ਨਾ ਇੱਥੇ ਹੈ ਦਿਹਾੜੀਆਂ। ਹੋ ਕੰਪਨੀਆਂ ਇੱਥੋਂ ਦੀਆਂ ਬੜੀਆਂ ਕੰਜੂਸ ਨੇ, ਹਾਏ ਤਰੀ ਵਾਲੇ ਸਾਗ ਨਾਲ ਦਿੰਦੀਆਂ ਖਬੂਸ ਨੇ। ਓਏ ਕੰਪਨੀਆਂ ਇੱਥੋਂ ਦੀਆਂ ਬੜੀਆਂ ਕੰਜੂਸ ਨੇ, ਤਰੀ ਵਾਲੇ ਸਾਗ ਨਾਲ ਦਿੰਦੀਆਂ ਖਬੂਸ ਨੇ। ਓ ਖਾਣ ਯਾਰਾ ਬਚ ਜਾਣਾ ਸੀ, ਓ ਗਾਗੇ ਵਾਲ ਚੀ ਚੰਗਾ ਰਹਿੰਦਾ ਤੂੰ। Ni yaar tera aukha ballie, ਹਾਏ ਲੈਂਦੀ ਤਾਂ ਨਜ਼ਾਰੇ ਕੁੜੇ ਤੂੰ। ਨੀ ਯਾਰ ਬੜਾ ਔਖਾ ਬੱਲੀਏ, ਹਾਏ ਲੈਂਦੀ ਤਾਂ ਨਜ਼ਾਰੇ ਕੁੜੇ ਤੂੰ। ਓ ਵੀਰੇ ਜੇ ਵਧੀਆ ਲੱਗਿਆ ਕਿ ਸ਼ੇਅਰ ਜ਼ਰੂਰ ਕਰ ਦਿਓ ਯਾਰ।